ਨਾਮਦੇਵ ਜੀ ਨੂੰ ਮੰਦਰ ਨਹੀਂ ਜਾਣ ਦਿੰਦੇ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਇਹ ਭਗਤ ਨੀਵੀਆਂ ਜਾਤਾਂ ਦੇ ਵਿੱਚ ਪੈਦਾ ਹੋਏ ਨੇ ਤੇ ਨੀਵੀਆਂ ਜਾਤਾਂ ਵਾਲਿਆਂ ਨੂੰ ਤਾਂ ਭਗਤੀ ਕਰਨ ਦਾ ਵੀ ਅਧਿਕਾਰ ਨਹੀਂ, ਪੂਜਾ ਕਰਨ ਦਾ ਵੀ ਅਧਿਕਾਰ ਨਹੀਂ, ਵੇਦ ਮੰਤਰ ਪੜ੍ਹਨ ਦਾ ਵੀ ਅਧਿਕਾਰ ਨਹੀਂ ਤੇ ਸੁਣਨ ਦਾ ਵੀ ਅਧਿਕਾਰ ਨਹੀਂ। ਇੱਥੋਂ ਤੱਕ ਕਿ ਜੇ ਕੋਈ ਵੇਦ ਮੰਤਰ ਕਿਧਰੇ ਸ਼ੂਦਰ ਨੇ ਸੁਣ ਲੈਣੇ ਤੇ ਉਹਦੇ ਕੰਨਾਂ ਦੇ ਵਿੱਚ ਸਿੱਕਾ ਢਾਲ ਕੇ ਪਾ ਦਿੱਤਾ ਜਾਂਦਾ ਸੀ। ਇਹ ਤਾਂ ਮੁਗਲ ਰਾਜ ਸੀ, ਨਹੀਂ ਤਾਂ ਭਗਤਾਂ ਨੂੰ ਬੰਦਗੀ ਵੀ ਨਹੀਂ ਹੋ ਸਕਦਾ ਕਰਨ ਦਿੰਦੇ। ਜਿਹੜਾ ਦੋ ਸੌ ਤਿੰਨ ਸੌ ਤੋਂ ਲੈ ਕਰਕੇ ਸੱਤ ਸੌ ਅੱਠ ਸੌ ਈਸਵੀ ਦਾ ਸਮਾਂ ਹੈ, ਉਹਦੇ ਵਿੱਚ ਤਾਂ ਬ੍ਰਾਹਮਣ ਦੀ ਹੀ ਮੰਨੀ ਜਾਂਦੀ ਸੀ। ਉਹਦੇ ਵਿੱਚ ਤਾਂ ਕਦੇ ਵੀ ਜਿਹੜਾ ਸ਼ੂਦਰ ਸੀ ਉਹ ਵੇਦ ਮੰਤਰ ਨਹੀਂ ਸੀ ਪੜ੍ਹ ਸਕਦਾ। ਜੇ ਪੜ੍ਹਦਾ ਸੀ ਤੇ ਉਹਦੀ ਜ਼ਬਾਨ ਕੱਟ ਦਿੱਤੀ ਜਾਂਦੀ ਸੀ। ਜੇਕਰ ਉਹ ਸੁਣ ਲੈਂਦਾ ਸੀ ਤੇ ਉਹਦੇ ਕੰਨਾਂ ਦੇ ਵਿੱਚ ਸਿੱਕਾ ਢਾਲ ਕੇ ਪਾ ਦਿੱਤਾ ਜਾਂਦਾ ਸੀ। ਇਸ ਤਰ੍ਹਾਂ ਮੰਨਿਆ ਜਾਂਦਾ ਸੀ ਕਿ ਜੇਕਰ ਸ਼ੂਦਰ ਨੇ ਕੋਈ ਵੇਦ ਮੰਤਰ ਪੜ੍ਹ ਲਿਆ ਨਾ, ਤੇ ਇਹਦੇ ਨਾਲ ਕੋਈ ਕੁਦਰਤੀ ਕਰੋਪੀ ਹੋ ਸਕਦੀ ਹੈ, ਇਹ ਹੋ ਸਕਦਾ ਕਿਸੇ ਦਾ ਜਵਾਨ ਪੁੱਤ ਮਰ ਜਾਵੇ। ਜੇਕਰ ਅਸੀਂ ਜੋ ਤੁਲਸੀਦਾਸ ਜੀ ਦੀ ਰਮਾਇਣ ਪੜ੍ਹੀਏ ਤੇ ਉਹਨਾਂ ਦੇ ਵਿੱਚ ਜਿਹੜਾ ਜ਼ਿਕਰ ਆ ਜਾਂਦਾ, ਜੋ ਸ਼ੰਭੁਕ ਨੂੰ ਰਾਮਚੰਦਰ ਜੀ ਮਾਰਦੇ ਨੇ, ਇੱਕ ਬ੍ਰਾਹਮਣ ਕਹਿੰਦਾ ਕਹਿੰਦਾ ਕਿ ਹੇ ਰਾਜਨ, ਤੇਰੇ ਰਾਜ ਦੇ ਅੰਦਰ ਸ਼ੂਦਰ ਵੇਦ ਮੰਤਰ ਪੜ੍ਹ ਰਿਹਾ ਹੈ, ਉਹ ਤਾਂ ਭਗਤੀ ਕਰ ਰਿਹਾ ਹੈ ਤੇ ਮੇਰਾ ਪੁੱਤਰ ਜਿਹੜਾ ਇਸ ਕਰਕੇ ਜਵਾਨੀ ਵਿੱਚ ਮਰ ਗਿਆ, ਬ੍ਰਾਹਮਣ ਦਾ ਪੁੱਤਰ ਮਰ ਗਿਆ। ਤੇ ਉਸ ਨੇ ਰਾਮਚੰਦਰ ਦੇ ਅੱਗੇ ਆ ਕਰਕੇ ਸ਼ਿਕਾਇਤ ਕੀਤੀ ਤੇ ਉਸ ਦੇ ਅਨੁਸਾਰ ਇਹ ਲਿਖਿਆ ਹੈ ਕਿ ਰਾਮਚੰਦਰ ਜੀ ਨੇ ਸ਼ੰਭੁਕ ਦਾ ਵੱਧ ਕਰ ਦਿੱਤਾ, ਉਹਨੂੰ ਮਾਰ ਦਿੱਤਾ ਕਿ ਤੈਨੂੰ ਹੱਕ ਨਹੀਂ ਸੀ ਇਸ ਤਰ੍ਹਾਂ ਵੇਦ ਮੰਤਰ ਪੜ੍ਹਨ ਦਾ। ਇਹ ਹਵਾਲਾ ਦੇ ਕਰਕੇ ਫਿਰ ਬ੍ਰਾਹਮਣ ਜਿਹੜਾ ਸੀ ਉਹ ਸ਼ੂਦਰਾਂ ਨੂੰ ਵੇਦ ਮੰਤਰ ਨਹੀਂ ਸੀ ਪੜ੍ਹਨ ਦਿੰਦਾ ਕਿ ਤੁਸੀਂ ਰਾਮਚੰਦਰ ਨਾਲੋਂ ਉੱਚੇ ਹੋ, ਉਹਨਾਂ ਨੇ ਸ਼ੰਭੁਕ ਨੂੰ ਮਾਰ ਦਿੱਤਾ। ਸੋ ਇਸ ਤਰ੍ਹਾਂ ਸਦੀਆਂ ਤੋਂ ਸ਼ੂਦਰਾਂ ਨੂੰ ਪ੍ਰਤਾੜਿਤ ਕੀਤਾ ਗਿਆ ਕਿ ਜੇਕਰ ਸ਼ੂਦਰਾਂ ਨੇ ਵੇਦ ਮੰਤਰ ਪੜ੍ਹ ਲਿਆ ਜਾਂ ਸੁਣ ਲਿਆ, ਮੰਦਰ ਚਲੇ ਗਏ, ਪੂਜਾ ਕਰ ਦਿੱਤੀ, ਤੇ ਫਿਰ ਇਸ ਤਰ੍ਹਾਂ ਦੀ ਕੁਦਰਤੀ ਕਰੋਪੀ ਕੋਈ ਹੋ ਸਕਦੀ, ਕਿਸੇ ਬ੍ਰਾਹਮਣ ਦਾ ਕੋਈ ਜਵਾਨ ਪੁੱਤ ਮਰ ਸਕਦਾ ਜਾਂ ਕਿਤੇ ਕੋਈ ਕਾਲ ਪੈ ਸਕਦਾ ਹੈ। ਸੋ ਇਸ ਤਰ੍ਹਾਂ ਸ਼ੂਦਰ ਨੂੰ ਤਾਂ ਭਗਤੀ ਕਰਨ ਨਹੀਂ ਸੀ ਦਿੱਤੀ ਜਾਂਦੀ। ਜੇਕਰ ਭਗਤ ਨਾਮਦੇਵ ਜੀ ਉਸ ਸਮੇਂ ਕਿਧਰੇ ਆਏ ਹੁੰਦੇ ਧਰਤੀ ਦੇ ਉੱਤੇ, ਉਦੋਂ ਮੰਦਰ ਵਿੱਚ ਜਾਂਦੇ, ਫਿਰ ਧੱਕੇ ਮਾਰ ਕੇ, ਲੱਤਾਂ ਮੁੱਕੀਆਂ ਮਾਰ ਕੇ ਉਹਨਾਂ ਨੂੰ ਬਾਹਰ ਨਹੀਂ ਸੀ ਕੱਢਣਾ। ਫਿਰ ਤਾਂ ਉਹਨਾਂ ਨੇ ਜ਼ਬਾਨ ਕੱਟ ਦੇਣੀ ਸੀ ਤੇ ਕੰਨਾਂ ਦੇ ਵਿੱਚ ਸਿੱਕਾ ਢਾਲ ਕੇ ਪਾ ਦੇਣਾ ਸੀ। ਹੁਣ ਉਹਨਾਂ ਦਾ ਵਸ ਨਹੀਂ ਸੀ ਚੱਲਦਾ, ਉਹਨਾਂ ਨੇ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਕਿਉਂਕਿ ਮੁਗਲ ਰਾਜ ਸੀ। ਮੁਗਲ ਰਾਜ ਦੇ ਵਿੱਚ ਭਗਤਾਂ ਨੂੰ ਫਿਰ ਉਹਨਾਂ ਦੇ ਬ੍ਰਾਹਮਣਾਂ ਵਾਲੇ ਕਾਨੂੰਨ ਨਹੀਂ ਸੀ ਉਦੋਂ ਲਾਗੂ ਹੁੰਦੇ, ਸ਼ਰ੍ਹਾ ਦੇ ਕਾਨੂੰਨ ਲਾਗੂ ਹੁੰਦੇ ਸੀ।